ਬਾਦਲ ਕੇ ਸਟੇਟ ਦੇ ਨਾਲ ਰਲੇ ਹੋਏ ਸੀ, ਉਹਨਾਂ ਦਾ ਹੀ ਪੁੱਤ ਅੱਜ ਪ੍ਰਧਾਨਗੀ ਦੇ ਪਿੱਛੇ ਲੀਲੜੀਆਂ ਕੱਢਦਾ ਫਿਰ ਰਿਹਾ ਲੋਕਾਂ ਦੀਆਂ।
ਪ੍ਰਧਾਨਗੀ ਉਹ ਤਾਂ ਕਹਿ ਰਹੇ ਵੀ ਮੈਨੂੰ ਤਾਂ ਚਾਹੀਦੀ ਨਹੀਂ, ਜਿਹੜਾ ਮਰਜ਼ੀ ਲੈ ਲਵੇ।
ਚਾਹੀਦੀ ਨਹੀਂ, ਉਹ ਫਿਰ ਛੱਡਣ ਨਾ, ਅਸਤੀਫਾ ਦੇਣ। ਅਸੀਂ ਤਾਂ ਕਹਿੰਦੇ ਹਾਂ ਵੀ ਖਾਲਸਾ ਰਾਜ ਦੀ ਜਿਹੜੀ ਗੱਲ ਕਰਨ ਵਾਲੇ ਅਕਾਲੀ ਸੀ, ਅਕਾਲੀ ਉਹ ਸੀ ਜਿਹੜੇ ਕਿਰਪਾਨ ਪਾ ਕੇ ਤੇ ਅਸਲ ਅਕਾਲੀ ਦਾ ਜਿਹੜਾ ਸਿਧਾਂਤ ਸੀ ਉਹਨਾਂ ਤੋਂ ਵਿਸਾਰ ਚੁੱਕੇ ਨੇ ਉਹ। ਤਾਂ ਆ ਕੇ ਅੱਜ ਜਿਹੜੀਆਂ Punjab ਦੇ ਲੋਕ ਉਹਨਾਂ ਨੂੰ ਗੱਲਾਂ ਕਰਦੇ ਨੇ। ਪਰ ਮੇਰਾ ਜਿਹੜਾ ਸੁਚੇਤ ਹੋਣ ਦਾ ਕਹਿਣ ਦਾ ਜਿਹੜਾ ਭਾਵ ਹੈ ਲੋਕਾਂ ਨੂੰ ਕਿ ਅਕਾਲੀ ਦਲ ਪਹਿਲਾਂ ਵੀ ਆਪਦੀਆਂ ਲੂੰਬੜ ਚਾਲਾਂ ਚੱਲਦਾ ਰਿਹਾ, ਰਾਜਨੀਤੀ ਖੇਡਦਾ ਰਿਹਾ।
ਰਾਮ ਰਹੀਮ ਦਾ ਇੱਕ ਆਪਣਾ ਕਾਫੀ ਹੋਲਡ ਹੈ, ਕਿਉਂਕਿ ਉਹਨੇ ਬਰਗਲਾ ਕੇ ਲੋਕ ਆਪਣੇ ਨਾਲ ਲਾਏ ਹੋਏ ਨੇ ਲੰਬੇ ਸਮੇਂ ਤੋਂ। ਤੇ ਜਦੋਂ ਕੋਈ ਵੀ ਕੋਈ ਇਲੈਕਸ਼ਨ ਆਉਂਦੀ ਆ ਤਾਂ ਸਮੇਂ ਦੀ ਸਰਕਾਰ ਆ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ ਸਰਕਾਰ ਹੋਵੇ, ਉਹਨੂੰ ਆਪਣੇ ਵੋਟਾਂ ਦੇ ਹਿੱਤ ਲਈ ਨਾਲ ਦੀ ਨਾਲ ਪੈਰੋਲ ਦਿੱਤੀ ਜਾਂਦੀ ਹੈ।
ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ, ਦਲਜੀਤ ਚੀਮਾ ਜਾਂ ਤਮਾਮ ਜਿਹੜੇ ਵੱਡੇ ਆਗੂ ਨੇ, ਉਹ ਕਹਿੰਦੇ ਅਸੀਂ ਤਾਂ ਨਹੀਂ ਨਾਲ ਚੱਲਣਾ, ਕਿਉਂਕਿ ਦੋ ਧੜਿਆਂ 'ਚ ਤਾਂ ਖੁਦ ਅਕਾਲੀ ਦਲ ਵੰਡਿਆ ਗਿਆ।
ਦੇਖੋ, ਜਿਹੜਾ ਇਹ ਅਕਾਲੀ ਦਲ ਦੋ ਧੜਿਆਂ 'ਚ ਵੰਡਿਆ ਗਿਆ, ਇਹਦੇ ਇੱਕੋ ਇੱਕ ਕਾਰਨ ਹੈ ਕਿ ਇਹ ਪੰਥਕ ਮਸਲਿਆਂ ਨੂੰ ਛੱਡ ਚੁੱਕੇ ਆ, ਇਹ ਐਕਟਿਵ ਪੋਲਿਟਿਕਸ ਸਿੱਧੇ ਰਾਜਨੀਤੀ ਵਿੱਚ ਆ ਚੁੱਕੇ ਆ, ਜਦ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਣੀ ਸੀ ਉਹ ਪੰਥਕ ਮਸਲਿਆਂ ਦੇ ਲਈ ਬਣੀ ਸੀ। ਇਸ ਤਰ੍ਹਾਂ ਦਾ ਵਿਤਕਰਾ ਹੋ ਰਿਹਾ ਕਿ ਜਿਹੜੇ ਅਸੀਂ ਮੌਜੂਦਾ ਸਮੇਂ ਦੇ ਵਿੱਚ ਸੰਸਦ ਬਣ ਚੁੱਕੇ ਨੇ, ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾਂਦੀ। ਹੁਣ ਇੱਥੇ ਇੱਕ ਗੱਲ ਵਿਸਥਾਰ ਨਾਲ ਮੈਂ ਤੁਹਾਨੂੰ ਸਮਝਾਉਣੀ
ਚਾਹ ਰਿਹਾ ਕਿ ਅੰਮ੍ਰਿਤਪਾਲ ਅਕਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ।
ਲੂੰਬੜ ਚਾਲਾਂ ਤੋਂ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ Punjab ਦੇ ਲੋਕਾਂ ਨੂੰ। ਇੱਕ ਗੱਲ ਬੀਬੀ ਹਰਸਿਮਰਤ ਕੌਰ ਨੇ ਕਹੀ ਸੀ ਵੀ ਇਹਨਾਂ ਦਾ ਕੱਖ ਨਾ ਰਹੇ। ਅੱਜ ਉਹਨਾਂ ਦੀ ਜਿਹੜੇ ਘਰ ਵਾਲੇ ਨੇ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣੇ ਹੋਏ ਨੇ, ਅਖੌਤੀ ਪ੍ਰਧਾਨ ਕਹਾਂਗਾ ਮੈਂ ਤਾਂ ਉਹਨਾਂ ਨੂੰ, ਉਹਨਾਂ ਦੀ ਪ੍ਰਧਾਨਗੀ ਨੂੰ ਖਤਰਾ ਤਾਂ ਹੋ ਗਿਆ ਕਿਉਂਕਿ ਜਦੋਂ ਉਹਨਾਂ ਦੀ ਘਰ ਵਾਲੀ ਨੇ ਹੀ ਖੁਦ ਕਹਿਤਾ ਵੀ ਦਰਬਾਰ ਸਾਹਿਬ ਤੇ ਖੜ ਕੇ ਕਿ ਇਹਨਾਂ ਦਾ ਕੱਖ ਨਾ ਰਹੇ, ਤਾਂ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, 328 ਸਰੂਪਾਂ ਦਾ ਕੋਈ ਇਨਸਾਫ ਨਹੀਂ ਦਿੱਤਾ, ਤਾਂ ਸਮੇਂ ਦੀ ਸਰਕਾਰ ਦੇ ਨਾਲ ਰਲ ਕੇ ਚੱਲੇ ਨੇ ਉਹ।
ਕਰ ਰਹੇ ਹੋ ਕਿ ਇੱਕ ਧੜੇ ਦੀ ਗੱਲ ਕਰ ਰਹੇ ਹੋ?
ਇੱਕ ਸਾਰੀ ਪੰਜਾਬੀ ਪਾਰਟੀ ਆ ਉਹ ਇੱਕ ਧੜਾ ਵੀ ਹੈ। ਉਹ Punjab ਦੇ ਮਾਰੂ ਜਿਹੜੇ ਨੀਤੀਆਂ ਨੇ ਉਸ ਨੂੰ ਲਾਗੂ ਕਰਨਾ ਚਾਹੁੰਦੇ ਨੇ। ਚਾਹੇ ਤੁਸੀਂ ਅੱਜ ਅਕਾਲੀ ਦਲ ਦੇ ਪ੍ਰਧਾਨ ਦੀ ਉਹ ਗੱਲ ਕਰ ਲਓ, Sukhbir Badal ਦੀ, ਉਹ ਕਹਿੰਦਾ ਵੀ ਇਹ ਬੀਜੇਪੀ ਨਾਲ ਰਲ ਗਏ। ਬੀਜੇਪੀ ਨਾਲ ਰਲੇ ਤਾਂ ਤੁਸੀਂ ਪਹਿਲਾਂ ਸੀ, ਅੱਜ ਬੀਜੇਪੀ ਨਾਲ ਰਲ ਕੇ ਤੁਹਾਨੂੰ ਖਤਰਾ ਕਿਉਂ ਹੋ ਗਿਆ?
ਜਿਹੜੇ ਗੁਰਮੀਤ ਰਾਮ ਰਹੀਮ ਸੌਦਾ ਸ਼ਾਹ ਦਾ ਨਾ, ਉਹਨੂੰ ਹਰ ਸਾਲ ਜਿਹੜਾ ਪ੍ਰੋਟੈਸਟ ਦਿੱਤਾ, ਪੈਰੋਲ ਦਿੱਤੀ ਜਾ ਰਹੀ ਹੈ। ਅੰਮ੍ਰਿਤਪਾਲ ਚੁਣੇ ਹੋਏ ਬਸਿੰਦੇ ਨੇ, Punjab ਦੇ ਲੋਕਾਂ ਨੇ ਸੰਪੂਰਨ ਬਹੁਮਤ ਦਿੱਤਾ। ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੀ ਕਾਨੂੰਨ ਆ, ਕਾਨੂੰਨ ਦਾ ਦਾਇਰਾ ਸਿੱਖਾਂ ਦੇ ਲਈ ਕਿਵੇਂ ਦੇਖ ਰਹੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਆਪਾਂ ਰਾਮ ਰਹੀਮ ਦੀ ਤੁਸੀਂ ਗੱਲ ਕੀਤੀ ਆ, ਉੱਥੋਂ ਸ਼ੁਰੂ ਕਰਦੇ ਹਾਂ। ਰਾਮ ਰਹੀਮ ਨੂੰ ਸਰਕਾਰ, ਰਾਮ ਰਹੀਮ ਦਾ ਇੱਕ ਆਪਣਾ ਕਾਫੀ ਹੋਲਡ ਹੈ, ਕਿਉਂਕਿ ਉਹਨੇ ਬਰਗਲਾ ਕੇ ਲੋਕ ਆਪਣੇ ਨਾਲ ਲਾਏ ਹੋਏ ਨੇ ਲੰਬੇ ਸਮੇਂ ਤੋਂ। ਤੇ ਜਦੋਂ ਕੋਈ ਵੀ ਕੋਈ ਇਲੈਕਸ਼ਨ ਆਉਂਦੀ ਆ ਤਾਂ ਸਮੇਂ ਦੀ ਸਰਕਾਰ ਆ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ ਸਰਕਾਰ ਹੋਵੇ, ਉਹਨੂੰ ਆਪਣੇ ਵੋਟਾਂ ਦੇ ਹਿੱਤ ਲਈ ਨਾਲ ਦੀ ਨਾਲ ਪੈਰੋਲ ਦਿੱਤੀ ਜਾਂਦੀ ਆ। ਇੱਕ ਉਹ ਅਰਜ਼ੀ ਦਾਇਰ ਕਰਦੇ ਨੇ, ਉਸੇ ਅਰਜ਼ੀ ਤੇ ਪੈਰੋਲ ਦਿੱਤੀ ਜਾਂਦੀ ਆ। ਪਰ ਦੂਸਰੀ ਤਰਫ ਜੇ ਸਿੱਖਾਂ ਦੀ ਗੱਲ ਕਰ ਲਈਏ, ਸਿੱਖਾਂ ਨਾਲ ਇਸ ਤਰ੍ਹਾਂ ਦਾ ਵਿਤਕਰਾ ਹੋ ਰਿਹਾ ਕਿ ਜਿਹੜੇ ਅਸੀਂ ਮੌਜੂਦਾ ਸਮੇਂ ਦੇ ਵਿੱਚ ਸੰਸਦ ਬਣ ਚੁੱਕੇ ਨੇ, ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾਂਦੀ। ਹੁਣ ਇੱਥੇ ਇੱਕ ਗੱਲ ਵਿਸਥਾਰ ਨਾਲ ਮੈਂ ਤੁਹਾਨੂੰ ਸਮਝਾਉਣੀ ਚਾਹੁੰਦਾ ਵੀ ਜਦੋਂ ਇਲੈਕਸ਼ਨ ਦੇ ਵਿੱਚ ਭਾਈ ਸਾਹਿਬ ਨੇ, ਅੰਮ੍ਰਿਤਪਾਲ ਜੀ ਨੇ ਕਾਗਜ਼ ਭਰੇ, ਜਦੋਂ ਕਾਗਜ਼ ਭਰੇ ਤਾਂ ਸਿੱਖਾਂ ਵੱਲੋਂ ਆਵਾਜ਼ ਉਠਾਈ ਗਈ ਕਿ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ ਤਾਂ ਕਿ ਉਹ ਆਪਣਾ ਪ੍ਰਚਾਰ ਕਰ ਸਕਣ।
ਪਰ ਅਕਾਲੀ ਦਲ ਨੇ ਤਾਂ ਵਿਰੋਧ ਕੀਤਾ।
ਦੇਖੋ, ਅਕਾਲੀ ਦਲ ਨੇ ਵਿਰੋਧ ਕੀਤਾ, ਅਸੀਂ ਇਸ ਗੱਲ ਦੀ ਵੀ ਨਿਖੇਧੀ ਕਰਦੇ ਹਾਂ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਯੂਥ ਆਗੂ ਹਾਂ ਤੇ ਅਸੀਂ ਉੱਥੇ ਜਦੋਂ ਸਾਨੂੰ ਖਬਰ ਮਿਲੀ ਕਿ ਭਾਈ ਸਾਹਿਬ ਇਲੈਕਸ਼ਨ ਲੜ ਰਹੇ ਨੇ, ਸਾਡੇ ਉੱਥੋਂ ਕੈਂਡੀਡੇਟ ਸੀਗੇ ਬਲੇਰ ਸਾਹਿਬ, ਉਹਨਾਂ ਨੇ ਜਦ ਬਲੇਰ ਸਾਹਿਬ ਨੇ ਮਾਨ ਸਾਹਿਬ ਨੂੰ ਫੋਨ ਕੀਤਾ ਕਿ ਮਾਨ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨਗੇ, ਵੀ ਮੈਂ ਇੱਥੋਂ ਇਲੈਕਸ਼ਨ ਨਹੀਂ ਲੜਨੀ। ਉਸੇ ਵਕਤ ਮਾਨ ਸਾਹਿਬ ਨੇ ਉਹਨਾਂ ਦਾ ਸਵਾਗਤ ਕੀਤਾ ਵੀ ਜਿਹੜਾ ਤੁਸੀਂ ਫੈਸਲਾ ਲਿਆ, ਵੀ ਇਹਦੀ ਬੇਨਤੀ ਮੈਂ ਤੁਹਾਨੂੰ ਕਰਨ ਲੱਗਿਆ ਸੀ।
ਪਰ ਅਕਾਲੀ ਦਲ ਤਾਂ ਦੋ ਧੜਿਆਂ 'ਚ ਵੰਡ ਚੁੱਕੀ ਹੈ। ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਕਹਿ ਰਹੀ ਹੈ ਅਸੀਂ ਅੰਮ੍ਰਿਤਪਾਲ ਪੰਥਕ ਧੜਿਆਂ ਨਾਲ ਲੈ ਕੇ ਤੁਰਾਂਗੇ, ਪਰ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ, ਦਲਜੀਤ ਚੀਮਾ ਜਾਂ ਤਮਾਮ ਜਿਹੜੇ ਵੱਡੇ ਆਗੂ ਨੇ, ਉਹ ਕਹਿੰਦੇ ਅਸੀਂ ਤਾਂ ਨਹੀਂ ਨਾਲ ਚੱਲਣਾ, ਕਿਉਂਕਿ ਦੋ ਧੜਿਆਂ 'ਚ ਤਾਂ ਖੁਦ ਅਕਾਲੀ ਦਲ ਵੰਡਿਆ ਗਿਆ।
ਦੇਖੋ, ਜਿਹੜਾ ਇਹ ਅਕਾਲੀ ਦਲ ਦੋ ਧੜਿਆਂ 'ਚ ਵੰਡਿਆ ਗਿਆ, ਇਹਦੇ ਇੱਕੋ ਇੱਕ ਕਾਰਨ ਹੈ ਕਿ ਇਹ ਪੰਥਕ ਮਸਲਿਆਂ ਨੂੰ ਛੱਡ ਚੁੱਕੇ ਆ, ਇਹ ਐਕਟਿਵ ਪੋਲਿਟਿਕਸ ਸਿੱਧੇ ਰਾਜਨੀਤੀ ਵਿੱਚ ਆ ਚੁੱਕੇ ਆ। ਜਦ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਣੀ ਸੀ, ਉਹ ਪੰਥਕ ਮਸਲਿਆਂ ਦੇ ਲਈ ਬਣੀ ਸੀ। ਜਦੋਂ ਇਹ ਇਲੈਕਸ਼ਨਾਂ ਦੇ ਵਿੱਚ ਆਉਣ ਲੱਗੇ ਤਾਂ ਇਹ ਜਿਹੜੇ ਮਸਲੇ ਸੀਗੇ ਆਪਣੇ ਪੰਥਕ ਮਸਲੇ, ਉਹਨਾਂ ਨੂੰ ਵਿਸਾਰ ਚੁੱਕੇ। ਹੁਣ ਤੁਸੀਂ ਦੇਖੋ, ਇਹਨਾਂ ਦੇ ਦੋ ਫਾੜ ਹੋਣੇ ਹੀ ਹੋਣੇ ਸੀ। ਸਮੇਂ ਦੀ ਸਰਕਾਰ ਦੇ ਮੁਤਾਬਕ 2016 ਦੇ ਵਿੱਚ ਕਿਸ ਤਰ੍ਹਾਂ ਦੇ ਬਰਗਾੜੀ ਦਾ ਕਾਂਡ ਹੋ ਜਾਂਦਾ, ਬਹਿਬਲ ਕਲਾਂ ਹੋ ਜਾਂਦਾ, 300 ਮਹਾਰਾਜ ਦੇ ਸਰੂਪ ਗਾਇਬ ਹੋ ਜਾਂਦੇ ਆ, ਤਾਂ ਇਹਨਾਂ ਦੀ ਜਵਾਬਦੇਹੀ ਬਣਦੀ ਸੀ, ਉਹਨਾਂ ਨੂੰ ਜ਼ਿੰਮੇਵਾਰੀ ਨਹੀਂ ਨਿਭਾਈ, ਜਿਹਦੇ ਕਰਕੇ ਅੱਜ ਇਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਬਣਨੇ ਹੀ ਬਣਨੇ ਆ। ਯੂਥ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਸਾਹਿਬ ਨਾਲ ਜੁੜ ਰਿਹਾ, ਵੱਡੇ ਪੱਧਰ ਤੇ ਜੁੜ ਰਿਹਾ। ਮੈਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਨਾਲ ਪਟਿਆਲਾ ਹਲਕੇ 'ਚ ਉਹਨਾਂ ਨਾਲ ਵਿਚਰਿਆ, ਉਹਨਾਂ ਨਾਲ ਕੰਮ ਕੀਤਾ, ਤਾਂ ਨੌਜਵਾਨੀ ਅੱਜ Punjab ਦੀ ਜਾਗ ਚੁੱਕੀ ਹੈ। ਉਹ Punjab ਦੇ ਪੰਥਕ ਮਸਲੇ, ਭਾਵੇਂ ਕਿ ਉਹਨਾਂ ਨੇ ਦਾੜੀਆਂ ਨਹੀਂ ਰੱਖੀਆਂ, ਪੱਗਾਂ ਨਹੀਂ ਬੰਨ੍ਹਦੇ, ਪਰ ਉਹ Punjab ਦੇ ਹਿੱਤਾਂ ਦੀ ਗੱਲ ਮਾਨ ਸਾਹਿਬ ਦੇ ਨਾਲ ਅੱਜ ਜੁੜ ਚੁੱਕੇ ਨੇ। ਆਉਣ ਵਾਲੇ ਸਮੇਂ 'ਚ
ਮਾਨ ਸਾਹਿਬ ਇੱਕ ਵੀ ਸੀਟ ਜਿਹੜੇ ਜਿੱਤ ਨਹੀਂ ਸਕੇ। ਉਹ ਮਾਨ ਸਾਹਿਬ ਜਿਹੜੇ ਕਹਿ ਰਹੇ ਸਾਡੀ ਰਾਜਧਾਨੀ ਸੰਗਰੂਰ ਆ, ਸੰਗਰੂਰ ਦੇ ਅਸੀਂ ਜਿੱਤ ਹਾਸਲ ਕਰਾਂਗੇ, ਪਰ ਇਸ ਵਾਰ ਕਰਾਰੀ ਹਾਰ ਹੋਈ ਆ। ਮੈਂ ਜ਼ਿਆਦਾ ਲੰਬੀ ਗੱਲ ਨਹੀਂ ਕਰਨੀ ਚਾਹੁੰਦੀ, ਇਸ ਤੇ ਹੀ ਸਮਾਪਤੀ ਕਰਨੀ ਚਾਹੁੰਦਾ।
ਬਿਲਕੁਲ, ਮੈਂ ਤੁਹਾਨੂੰ ਇਸ ਗੱਲ ਤੇ ਵੀ ਚੰਗੇ ਤਰੀਕੇ ਨਾਲ, ਜਦੋਂ ਕੋਈ ਇੱਕ ਬੰਦਾ ਜਿਹੜਾ Punjab ਦੇ ਸੱਥ 'ਚ ਬੈਠ ਕੇ ਵੀ ਉਹੀ ਗੱਲ ਕਰ ਸਕਦਾ, ਜਿਹੜਾ ਸੰਸਦ ਦੇ ਵਿੱਚ ਬੈਠ ਕੇ ਵੀ ਉਂਗਲੀ ਕਰਕੇ ਸਮੇਂ ਦੀ ਸਰਕਾਰ ਵੱਲ ਕਰ ਸਕਦਾ ਵੀ ਤੁਸੀਂ ਗਲਤ ਕਰਦੇ ਹੋ।
ਜੀ ਜੀ ਜੀ।
ਹੁਣ ਕੀ ਹੋਇਆ, ਇੱਕੋ ਇੱਕ ਕੈਂਡੀਡੇਟ ਸੀਗੇ ਮਾਨ ਸਾਹਿਬ ਜਿਹੜੇ ਸੰਸਦ ਵਿੱਚ ਜਿਮਨੀ ਚੋਣ ਰਾਹੀਂ ਚੁਣ ਕੇ ਗਏ।
ਜੀ ਜੀ।
ਜਿਹੜੇ ਮੁੱਦੇ, ਜਿਹੜੀਆਂ ਗੱਲਾਂ ਇਹਨਾਂ ਨੇ ਚੱਕੀਆਂ, ਉਹ ਸਮੇਂ ਦੀ ਸਰਕਾਰ ਨੂੰ ਰਾਸ ਨਹੀਂ ਆਈਆਂ।
ਪਰ ਇਹ ਵੀ ਕਿਹਾ ਜਾਂਦਾ ਕਿ ਦੀਪ ਸਿੱਧੂ ਔਰ ਸਿੱਧੂ ਮੂਸੇਵਾਲੇ ਕਰਕੇ ਉਹਨਾਂ ਦੀ ਜਿੱਤ ਹੋਈ ਹੈ, ਇਹ ਵੀ ਕਿਹਾ ਜਾ ਰਿਹਾ।
ਉਹਨਾਂ ਨੇ ਸੁਣਿਓ, ਦੇਖੋ
ਪੱਤਰਕਾਰ ਸਾਹਿਬ, ਇਹਨਾਂ ਦਾ ਜਵਾਬ ਅਗਲਾ ਸੁਣੋ ਪੂਰਾ ਵੀ ਆਹ ਤੁਸੀਂ ਕਹਿੰਦੇ ਹਾਰ ਦਾ ਕਾਰਨ ਉਹ ਸੁਣੋ।
ਜੀ ਜੀ।
ਦੇਖੋ, ਹਾਂ ਜ਼ਰੂਰ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ।
ਨਹੀਂ, ਸਵਾਲ ਵੀ ਰੱਖਣਾ ਜ਼ਰੂਰੀ ਹੈ ਨਾ।
ਹੁਣ ਇਹ ਗੱਲ 'ਚ ਕੋਈ ਦੋ ਰਾਏ ਨਹੀਂ, ਦੀਪ ਸਿੱਧੂ, ਸਿੱਧੂ ਮੂਸੇਵਾਲਾ, ਜਿਸ ਤਰ੍ਹਾਂ ਸਾਡੀ ਪਾਰਟੀ ਦਾ ਪ੍ਰਚਾਰ ਹੁੰਦਾ, ਤੁਸੀਂ ਪੋਸਟਰ ਦੇਖੋ, ਉਹ ਸਾਡੇ ਨੁਮਾਇੰਦੇ ਨੇ, ਅਸੀਂ ਇਸ ਗੱਲ ਤੋਂ ਕਦੇ ਨਕਾਰਦੇ ਨਹੀਂ।
ਜੀ।
ਦੂਸਰੀ ਗੱਲ, ਤੁਸੀਂ ਜਿਹੜੀ ਵੋਟਾਂ ਦੇ ਵਿੱਚ ਇਹ ਗੱਲ ਆਈ ਹੈ ਕਿ ਮਾਨ ਸਾਹਿਬ ਨੇ ਇਹ ਗੱਲ ਕਹੀ ਆ, ਉਹ ਬਿਲਕੁਲ ਐਡਿਟ ਕੀਤੀ ਹੋਈ ਗੱਲ ਆ, ਠੀਕ ਹੈ। 40 ਮਿੰਟ ਦੀ ਉਹ ਵੀਡੀਓ ਆ ਜਿਹਦੇ ਵਿੱਚੋਂ 40 ਸਕਿੰਟ ਦੀ ਇੱਕ ਰੀਲ ਸ਼ੇਅਰ ਕੀਤੀ ਗਿਆ ਸਮੇਂ ਦੀਆਂ ਸਰਕਾਰਾਂ ਦੇ ਮੁਤਾਬਕ, ਉਸੇ ਦਾ ਸਾਨੂੰ ਇਹ ਖਮਿਆਜਾ ਭੁਗਤਣਾ ਪੈ ਗਿਆ। ਔਰ ਦੂਸਰੀ ਗੱਲ, ਜਿਹੜੇ ਸੁਖਪਾਲ ਸਿੰਘ ਖਹਿਰਾ ਨੇ ਉਹ Punjab ਦੇ ਹੱਕਾਂ ਦੀ ਗੱਲ ਕਰਦੇ ਰਹੇ ਨੇ, ਇਸ ਗੱਲ ਤੋਂ ਕੋਈ ਇਨਕਾਰ ਨਹੀਂ ਕਰਦਾ ਮੈਂ।
ਬਿਲਕੁਲ, ਅੰਮ੍ਰਿਤਪਾਲ ਦੇ ਹੱਕ 'ਚ ਵੀ ਬੋਲਦੇ ਨੇ ਜੀ।
ਅੰਮ੍ਰਿਤਪਾਲ ਜੀ ਦੇ ਹੱਕ 'ਚ ਵੀ ਬੋਲਦੇ ਰਹੇ ਨੇ, ਪਰ ਜਦੋਂ ਉਹਨਾਂ ਤੇ ਸਮੇਂ ਦੀ ਸਰਕਾਰ ਨੇ ਧੱਕੇ ਨਾਲ ਪਰਚੇ ਪਾਏ ਤਾਂ ਮਾਨ ਸਾਹਿਬ ਨੇ ਉਹਨਾਂ ਦੀ ਵੀ ਹੱਕ ਦੀ ਗੱਲ ਕਰੀ, ਪਰ ਉਹ ਸਮੇਂ ਦੀ ਸਰਕਾਰ ਨੇ ਮਾਨ ਸਾਹਿਬ ਦੇ ਖਿਲਾਫ ਲਿਆ ਕੇ ਖੜੇ ਕਰ ਦਿੱਤੇ ਤਾਂ ਕਿ ਜਿਹੜੀ ਪੰਥਕ ਵੋਟ ਹੈ ਉਹਨੂੰ ਡਿਵਾਈਡ ਕੀਤਾ ਜਾ ਸਕੇ। ਕਿਉਂਕਿ ਸਮੇਂ ਦੀ ਸਰਕਾਰ, ਚਾਹੇ Punjab ਦੀ ਸਰਕਾਰ ਕਹ ਲਓ, ਚਾਹੇ ਸੈਂਟਰ ਦੀ ਸਰਕਾਰ ਕਹ ਲਓ, ਇੱਕੋ ਇੱਕ ਬੰਦੇ ਦੇ ਮਗਰ ਪਈ ਹੋਈ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬਰਾਬਰ, ਵੀ ਇਹਨਾਂ ਨੂੰ ਸੰਸਦ ਦੇ ਵਿੱਚ ਅਸੀਂ ਨਹੀਂ ਜਾਣ ਦੇਣਾ ਜੀ, ਜਿਹਦੇ ਕਰਕੇ ਸਾਨੂੰ ਇਸ ਗੱਲ ਦਾ ਨੁਕਸਾਨ ਹੋ ਚੁੱਕਿਆ।
ਜੀ। ਸੋ ਆਖਰੀ ਸਵਾਲ ਮੇਰਾ ਜਸਪਾਲ ਤੋਂ ਆ। ਜਸਪਾਲ, ਪ੍ਰਧਾਨਗੀ ਨੂੰ ਖਤਰਾ ਅਕਾਲੀ ਦਲ ਦੀ ਨੂੰ, ਮੈਂ ਵੈਸੇ ਅੰਮ੍ਰਿਤਪਾਲ ਤੇ ਗੱਲ ਕਰਨੀ ਚਾਹੁੰਦਾ ਸੀ, ਪਰ ਪ੍ਰਧਾਨਗੀ ਨੂੰ ਖਤਰਾ ਹੋ ਗਿਆ ਅਕਾਲੀ ਦਲ ਨੂੰ, ਕਹਿੰਦੇ ਵਾਰਿਸ Punjab ਦੇ ਮੁਖੀ ਅੰਮ੍ਰਿਤਪਾਲ ਨੂੰ ਪ੍ਰਧਾਨ ਬਣਾਇਆ ਜਾਵੇ। ਕੱਲ ਦੀਆਂ ਡਿਬੇਟਾਂ ਚੱਲ ਰਹੀਆਂ ਨੇ, ਵੱਡੇ ਨਿਊਜ਼ ਚੈਨਲਾਂ ਤੇ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਅਕਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ ਨੇ।
ਲੂੰਬੜ ਚਾਲਾਂ ਤੋਂ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ Punjab ਦੇ ਲੋਕਾਂ ਨੂੰ। ਇੱਕ ਗੱਲ ਬੀਬੀ ਹਰਸਿਮਰਤ ਕੌਰ ਨੇ ਕਹੀ ਸੀ ਵੀ ਇਹਨਾਂ ਦਾ ਕੱਖ ਨਾ ਰਹੇ। ਅੱਜ ਉਹਨਾਂ ਦੀ ਜਿਹੜੇ ਘਰ ਵਾਲੇ ਨੇ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣੇ ਹੋਏ ਨੇ, ਅਖੌਤੀ ਪ੍ਰਧਾਨ ਕਹਾਂਗਾ ਮੈਂ ਤਾਂ ਉਹਨਾਂ ਨੂੰ, ਉਹਨਾਂ ਦੀ ਪ੍ਰਧਾਨਗੀ ਨੂੰ ਖਤਰਾ ਤਾਂ ਹੋ ਗਿਆ ਕਿਉਂਕਿ ਜਦੋਂ ਉਹਨਾਂ ਦੀ ਘਰ ਵਾਲੀ ਨੇ ਹੀ ਖੁਦ ਕਹਿਤਾ ਵੀ ਦਰਬਾਰ ਸਾਹਿਬ ਤੇ ਖੜ ਕੇ ਕਿ ਇਹਨਾਂ ਦਾ ਕੱਖ ਨਾ ਰਹੇ, ਤਾਂ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, 328 ਸਰੂਪਾਂ ਦਾ ਕੋਈ ਇਨਸਾਫ ਨਹੀਂ ਦਿੱਤਾ, ਤਾਂ ਸਮੇਂ ਦੀ ਸਰਕਾਰ ਦੇ ਨਾਲ ਰਲ ਕੇ ਚੱਲੇ ਨੇ ਉਹ। ਤੇ ਸੌਦਾ ਸਾਧ ਨੂੰ ਜਿੰਨੇ ਮਾਫੀਆਂ ਦਿੱਤੀਆਂ, ਕੀ ਨਹੀਂ ਹੋਇਆ, ਕੀ ਕਿੱਡੇ ਵੱਡੇ ਲੈਵਲ ਦੇ ਉੱਤੇ ਜਾ ਕੇ ਤੁਸੀਂ ਦੇਖ ਲਓ। ਉਸ ਤੋਂ ਵੀ ਪਿੱਛੇ ਗੱਲ ਕਰ ਲਈਏ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਸਮਾਂ ਸੀ, ਉਦੋਂ ਉਹਨਾਂ ਨੇ 78 ਦੇ ਵਿੱਚ ਕੀ ਕਰਾਇਆ, ਉਦੋਂ ਕੀ ਮਤਲਬ 84 ਦੇ ਵਿੱਚ ਸਾਰਾ ਮਤਲਬ ਇਹ ਜਥੇਦਾਰਾਂ ਨੂੰ ਸਾਡਿਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਤਾ ਇਹਨਾਂ ਨੇ। ਜਦੋਂ ਸਾਡੀ ਸਰਕਾਰ ਬਣ ਰਹੀ ਸੀ, ਜਦੋਂ ਖਾਲਿਸਤਾਨ ਦੀ ਸਰਕਾਰ ਬਣ ਰਹੀ ਸੀ, ਉਦੋਂ ਬਾਦਲ ਕੇ ਸਟੇਟ ਦੇ ਨਾਲ ਰਲੇ ਹੋਏ ਸੀ। ਉਹਨਾਂ ਦਾ ਹੀ ਪੁੱਤ ਅੱਜ ਪ੍ਰਧਾਨਗੀ ਦੇ ਪਿੱਛੇ ਲਿੱਲੜੀਆਂ ਕੱਢਦਾ ਫਿਰ ਰਿਹਾ ਲੋਕਾਂ ਦੀਆਂ। ਕਿਉਂ
ਪ੍ਰਧਾਨਗੀ ਉਹ ਤਾਂ ਕਹਿ ਰਹੇ ਵੀ ਮੈਨੂੰ ਤਾਂ ਚਾਹੀਦੀ ਨਹੀਂ, ਜਿਹੜਾ ਮਰਜ਼ੀ ਲੈ ਲਵੇ।
ਚਾਹੀਦੀ ਨਹੀਂ, ਉਹ ਫਿਰ ਛੱਡਣ ਨਾ, ਅਸਤੀਫਾ ਦੇਣ। ਅਸੀਂ ਤਾਂ ਕਹਿੰਦੇ ਹਾਂ ਵੀ ਖਾਲਸਾ ਰਾਜ ਦੀ ਜਿਹੜੀ ਗੱਲ ਕਰਨ ਵਾਲੇ ਅਕਾਲੀ ਸੀ, ਅਕਾਲੀ ਉਹ ਸੀ ਜਿਹੜੇ ਕਿਰਪਾਨ ਪਾ ਕੇ ਤੇ ਅਸਲ ਅਕਾਲੀ ਦਾ ਜਿਹੜਾ ਸਿਧਾਂਤ ਸੀ ਉਹਨਾਂ ਤੋਂ ਵਿਸਾਰ ਚੁੱਕੇ ਨੇ ਉਹ। ਤਾਂ ਆ ਕੇ ਅੱਜ ਜਿਹੜੀਆਂ Punjab ਦੇ ਲੋਕ ਉਹਨਾਂ ਨੂੰ ਗੱਲਾਂ ਕਰ